ਦੇਖੋ ਪੁਲਿਸ ਭਾਜਪਾ ਦੇ ਇਸ਼ਾਰਿਆਂ ਤੇ ਕੰਮ ਕਰਦੀ ਆ ਪੁਲਿਸ ਨੂੰ ਜੋ ਹੁਕਮ ਪਾ ਕੇਂਦਰ ਸਰਕਾਰ ਦਾ ਭਾਜਪਾ ਦਾ ਹੋਣਾ ਔਰ ਆਪਾਂ ਨੂੰ ਪਤਾ ਹੈ ਕਿ ਯੂਟੀ ਚ ਜਿਹੜਾ ਆ ਉਹਨਾਂ ਦਾ ਬੋਲਬਾਲਾ ਹੈ ਉਹਨਾਂ ਨੇ ਚੀਫ ਸਕੱਟਰੀ ਲਗਾਇਆ ਉਹਨਾਂ ਨੇ ਹੋਮ ਸਕੱਟਰੀ ਲਗਾਇਆ ਸਾਡੀ ਇਹੀ ਲੜਾਈ ਆ ਕਿ ਸਾਡੀ ਆਪਣੀ ਰਾਜਧਾਨੀ ਪੰਜਾਬ ਦੀ ਉਹ ਰਾਜਧਾਨੀ ਜਿਹੜੀ ਪਿੰਡਾਂ ਨੂੰ ਪੰਜਾਬ ਦੇ ਨੂੰ ਉਜਾੜ ਕੇ ਵਸਾਈ ਗਈ ਸੀ ਉਸ ਰਾਜਧਾਨੀ ਤੋਂ ਜਿਹੜਾ ਪੰਜਾਬੀਆਂ ਨੂੰ ਰੋਕਿਆ ਜਾ ਰਿਹਾ ਧੱਕੇ ਨਾਲ ਇਸ ਤੋਂ ਵੱਧ ਵਿਤਕਰਾ ਸਾਡੇ ਨਾਲ ਕੀ ਹੋ ਸਕਦਾ ਕੰਗਸਾਭ ਸਾਰੇ ਗਿੱਟ ਬੰਦ ਕਰਤੇ ਗਏ ਨੇ ਵਜਨ ਟੈਂਕ ਚਾੜ ਕੇ ਵੱਡੇ ਵੱਡੇ ਵਾਹਨ ਵੀ ਖੜਾ ਦਿੱਤੇ ਨੇ ਮੰਨਦੇ ਹੋ ਵੀ ਕਿਤਨੇ ਕਿਤੇ ਬੱਚੇ ਦੀ ਆਵਾਜ਼ ਜਿਹੜੀ ਆ ਉਹ ਦਬਾਈ ਜਾ ਰਹੀ ਹੈ ਇਸ ਨਹੀਂ ਮੰਨਦੇ ਕਿ ਹੋਈਏ ਰਿਹਾ ਪਿਛਲੇ 1 ਸਾਲ ਤੋਂ ਸੈਨੇਟਰ ਸਿੰਡੀਕੇਟ ਦੇ ਇਲੈਕਸ਼ਨ ਨਹੀਂ ਹੁੰਦੇ ਤਾਂ ਨਾ ਸ਼ਾਈ ਫਰਮਾਨ 28 ਅਕਤੂਬਰ ਨੂੰ ਲਾਗੂ ਕਰਤਾ ਕਿ ਸੈਨੇਟਰ ਸਿੰਡੀਕੇਟ ਲਿਮਟਿਡ ਖਤਮ ਪੰਜਾਬ ਦੀ ਨੁਮਾਇੰਦਗੀ ਖਤਮ ਔਰ ਜਦੋਂ ਇੱਕ ਇੱਕ ਸਟੂਡੈਂਟ ਨੇ ਪੰਜਾਬ ਦੇ ਇੱਕ ਇੱਕ ਪੰਜਾਬ ਦਰਦੀ ਨੇ ਆਵਾਜ਼ ਉਠਾਈ ਪੰਜਾਬ ਦੇ ਹਰੇਕ ਉਹ ਦੁਨੀਆ ਭਰ ਦੇ ਜਿਹੜੇ ਲੋਕ ਪੰਜਾਬ ਯੂਨੀਵਰਸਿਟੀ ਨਾਲ ਪਿਆਰ ਕਰਦੇ ਉਹਨਾਂ ਨੇ ਗੱਲ ਕੀਤੀ ਤੇ ਉਹ ਇਲੀਗਲ ਤੇ ਅਨ ਕਨਸਟੀਟਿਊਸ਼ਨਲ ਨੋਟੀਫਿਕੇਸ਼ਨ ਤੇ ਰੱਦ ਕਰਤਾ ਲੇਕਿਨ ਅਸਲੀ ਜਿਹੜਾ ਬੁਨਿਆਦੀ ਸਵਾਲ ਹੈ ਸੈਨੇਟ ਨੂੰ ਔਰ ਸਿੰਡੀਕੇਟ ਜਿਹੜਾ ਇੱਕ ਲੋਕਤੰਤ੍ਰਿਕ ਪ੍ਰਣਾਲੀ ਹੈ ਯੂਨੀਵਰਸਿਟੀ ਚ ਚਲਾਉਣ ਦੀ ਉਸ ਸੈਨੇਟਰ ਸਿੰਡੀਕੇਟ ਦੇ ਇਲੈਕਸ਼ਨ ਦੀ ਡਿਕਲੇਰੇਸ਼ਨ ਹਜੇ ਤੱਕ ਨਹੀਂ पर वो हैं कि मांगता है मान ली है दो हजार चौबीस नवम्बर में सेनेट की चरण खत्म होगी रोका इन्होंने किसको रोका है एक साल से कि सेनेट और सिंडिकेट कलेक्शन क्यों नहीं करवाए गए उसके लिए जुम्मेवार कौन है और तानाशाही तरीके से आप एक नोटिफिकेशन जारी करते हो जो मैं पहले दिन से कह रहा हूं इलीगल है अनकॉन्स्टिट्यूशनल है और पंजाब के हकों पे डाका है उस नोटिफिकेशन को तो पंजाबियों के दबाव में रद्द कर दिया लेकिन जो बुनियादी विषय है बुनियादी सवाल है जिस मुद्दे को लेकर स्टूडेंट फेलोज टीचर पॉलिटिकल सोशल सभी ऑर्गेनाइजेशन प्रोटेस्ट कर रही हैं वो सेनेट और सिंडिकेट को इलेक्शन कराने का शेड्यूल अभी तक जारी नहीं हुआ इससे बड़ी तानाशाही क्या हो सकती है